ਹਾਂਜੀ ਸਰ ਜੀ ਅੱਜ ਇਹ ਸਵੇਰੇ ਕੀ ਘਟਨਾ ਵਾਪਰੀ ਹੈ ਤੁਸੀਂ ਇਹ ਬੇਸਿਕਲੀ ਆਪਾਂ ਜੀ ਕੁਰਸੀਆਂ ਖਾਨ ਮੁਹੰਮਦ ਪਿੰਡ 'ਚ ਖੜੇ ਆ ਥਾਣਾ ਸਿਦਵਾ ਬੇਟ ਦੇ ਏਰੀਆ 'ਚ ਮਿੱਥੇ ਅੱਜ ਸਵੇਰੇ ਗਰੀਬ ਪੌਣਿਕ 6 ਵਜੇ ਸਾਡੀ ਐਨਟੀਐਫ ਜਿਹੜੀ ਜਲੰਧਰ ਰੇਂਜ ਦੀ ਟੀਮ ਹੈ ਉਹ ਇੱਕ ਪਰਚਾ ਦਰਜ ਹੋਇਆ ਹੋਇਆ ਹੈ ਉਹਦੇ ਵਿੱਚ ਤਫਤੀਸ਼ ਦੇ ਦੌਰਾਨ ਇੱਕ ਬੰਦਾ ਫਿਗਰ ਆਊਟ ਹੋਇਆ ਸੀ ਉਹਦੀ ਭਾਲ ਦੇ ਵਿੱਚ ਅੱਜ ਇਸ ਪਿੰਡ ਆਏ ਸੀ ਤੇ ਜਦੋਂ ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਇਮੀਡੀਏਟਲੀ ਇੱਥੇ ਚਾਰ ਬੰਦੇ ਫਿਗਰ ਆਊਟ ਹੋਏ ਨੇ ਜਿਹੜੇ ਚਾਰ ਇੱਥੇ ਸੀਗੇ ਉਹਦੇ ਵਿੱਚੋਂ ਸਾਰੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਨੇ ਫਾਇਰ ਕੀਤਾ ਤੇ ਨਾਲ ਆ ਜਿਹੜਾ ਤੁਸੀਂ ਦੇਖ ਰਹੇ ਹੋ ਜਿਵੇਂ ਅੱਗੇੋਂ ਪੁਲਿਸ ਪਾਰਟੀ ਆਈ ਤੇ ਪਿੱਛੋਂ ਇੱਥੇ ਨੇ ਐਗਜ਼ਿਟ ਰੂਟ ਰੱਖਿਆ ਹੋਇਆ ਇੱਥੋਂ ਭੱਜੇ ਤੇ ਮੁੜ ਕੇ ਫਿਰ ਜਿਹੜਾ ਉਹ ਫਾਇਰ ਹੋਇਆ ਪੁਲਿਸ ਪਾਰਟੀ ਤੇ ਤੇ ਜਵਾਬੀ ਫਾਇਰ 'ਚ ਜਿਹੜਾ ਪੁਲਿਸ ਵੱਲੋਂ ਵੀ ਆਪਣੇ ਵਿਚਾਰੇ ਵਿੱਚ ਫਾਇਰ ਕੀਤਾ ਗਿਆ ਤੇ ਇਹਦੇ ਵਿੱਚ ਇੱਕ ਦਵਿੰਦਰ ਨਾਮ ਦਾ ਬੰਦਾ ਜਿਹੜਾ ਉਹ ਇੰਜਰ ਹੋਇਆ ਉਹਨੂੰ ਇਮੀਡੀਏਟਲੀ ਡੀਐਮਸੀ ਹਸਪਤਲ ਲੈ ਗਏ ਆ ਹਲੇ ਸਟੇਬਲ ਹੈ ਤੇ ਉਹਦਾ ਇਲਾਜ ਅੱਗੇ ਚੱਲ ਰਿਹਾ ਤੇ ਜਿਹੜਾ ਬੰਦੇ ਦੇ ਪਿੱਛੇ ਆਏ ਸੀਗੇ ਉਹਦਾ ਨਾਮ ਸਨੀ ਸਿੰਘ ਹੈ ਉਹ ਇਥੋਂ ਸਕੌਂਟ ਕਰਕੇ ਭੱਜ ਗਿਆ ਤੇ ਉਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਸਾਨੂੰ ਉਮੀਦ ਹੈ ਵੀ ਆਪਾਂ ਉਹਨੂੰ ਜਲਦੀ ਕਾਬੂ ਕਰਕੇ ਜਿਹੜੀ ਏਐਨਟੀਐਫ ਚ ਐਨਡੀਪੀਆ ਦਾ ਪਰਚਾ ਦਰਜ ਹੈ ਉਹਦੀ ਤਫ਼ਤੀਸ਼ ਅੱਗੇ ਜਾ ਕੇ ਲੈ ਕੇ ਜਾਵਾਂਗੇ ਤੇ ਇਸ ਤੋਂ ਇਲਾਵਾ ਇਥੋਂ ਜਿਹੜੇ ਇਸ ਘਰ ਦਾ ਓਨਰ ਹੈ ਕੁਲਦੀਪ ਕੀਪਾ ਉਹ ਵੀ ਨਾਲ ਸੀਗਾ ਤੇ ਇੱਕ ਅਨਪਛਾਤਾ ਬੰਦਾ ਸੀ ਸੋ ਇਹ ਚਾਰੋਂ ਬੰਦਿਆਂ ਨੇ ਭ ਫਾਇਰ ਕੀਤਾ ਤੇ ਨਾਲ ਮੁਰਕੇ ਫਿਰ ਜਵਾਬੀ ਕਾਰਵਾਈ ਚ ਇੱਕ ਇਨਸੀਡੈਂਟ ਹੋਇਆ ਛੇ। ਬਾਕੀ ਤੁਹਾਨੂੰ ਜਿਹੜਾ ਪਰਚੇ ਬਾਰੇ ਏਜੀ ਸਾਹਿਬ ਸਾਡੇ ਹੈਗੇ ਨੇ ਬਰੀਫ ਕਰ ਦਿੰਦੇ ਆ। ਮਾਫੀ ਕਿ 184 ਨੰਬਰ ਐਫ ਆਈ ਆਰ ਐਨਟੀਫ ਥਾਣੇ ਦੇ ਵਿੱਚ ਦਰਜ ਹੋਈ। ਇਹਦੇ ਵਿੱਚ 1 ਕਿਲੋ ਦੇ ਕਰੀਬ ਜਿਹੜੀ 800 ਕੁ ਗ੍ਰਾਮ ਜੜੀ ਰਿਕਵਰੀ ਹੋਈ ਹੋ ਰਹੀ ਹੈ। ਤੇ ਇਹਦੇ ਵਿੱਚ 6-7 ਜਿਹੜੇ ਅਕਿਊਜ਼ ਅਸੀਂ ਪੜੇ ਆ। ਇਹਦੇ ਲਿੰਕ ਜੇਲ੍ਹ 'ਚ ਵੀ ਸੀਗੇ ਜੇਲ੍ਹ ਤੋਂ ਬਾਅਦ ਫਿਰ ਪਾਕਿਸਤਾਨ ਨਾਲ ਲਿੰਕ ਸੀਗੇ ਇਹਨਾਂ ਦੇ ਤੇ ਉਹ ਅਸੀਂ ਤਫ਼ਤੀਸ਼ ਕਰਦੇ ਕਰਦੇ ਜਦੋਂ ਮੌਕੇ ਤੋਂ ਪਹਿਲੀ ਰੇਟ ਸੀਗੀ ਸਾਡੀ ਉਹਦੇ ਵਿੱਚੋਂ ਇੱਕ ਸਕੌਂਡਰ ਹੋ ਗਿਆ सनी ਉਹਦੀ ਅਸੀਂ ਕੱਢਦੇ ਕਰਦੇ ਲੋਕੇਸ਼ਨ ਲੈ ਕੇ ਤੇ ਇੱਥੇ ਆਏ ਸੀਗੇ ਇਹ ਜਿਹੜੇ ਘਰ 'ਚ ਬੈਠੇ ਸੀਗੇ ਇਹ ਵੀ ਅੱਗੇ ਉਹ ਦੱਸਦੇ ਇਹਨਾਂ ਦੇ ਨਾਲ ਇਹ ਵੀ ਕ੍ਰਿਮਿਨਲ ਬੈਕਗ੍ਰਾਉਂਡ ਦੇ ਬੰਦੇ ਆ ਤੇ ਬਾਕੀ ਐਸਐਸਪੀ ਸਾਹਿਬ ਨੇ ਦੱਸ ਦਿੱਤਾ ਮੌਕੇ ਤੇ ਆ ਕੇ ਇਹ ਸਦ ਕਿਹੜੇ ਪੁਸ਼ਟੈਂਸ ਸੀਗਾ ਇਹ ਜਿਹੜਾ ਪੱਤ ਲੱਦ ਸੀਗਾ ਇਹਨੂੰ ਤੇ ਕਿੱਦਾਂ ਜੀ ਕਿਹਦੇ ਪੁਸ਼ਟੈਂਸ ਦਾ ਪਤਾ ਦੱਸੀ ਜਿੱਦਾਂ ਜਿਹੜੇ ਬੰਦੇ ਤੁਹਾਨੂੰ ਲੜਦੇ ਸੀ ਐਨਡੀਪੀਐਸ ਤੇ ਅੱਛਾ ਜੀ ਐਨਡੀਪੀਐਸ ਦਾ ਠੀਕ ਹੈ ਠੀਕ ਕਿਹੜੇ ਥਾਣੇ ਸੀ ਸਾਹਮਾ ਕਿਹਾ ਜੀ ਏ ਐਨ ਟੀ ਐਫ ਦਾ ਏ ਐਨ ਟੀ ਐਫ ਮੁਹਾਲੀ